ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਇੱਕ ਹੋਰ ਕਹਾਣੀ ਲੈ ਕੇ। ਇਹ ਕਹਾਣੀ ਦੋ ਹਜ਼ਾਰ ਪੰਦਰਾਂ ਸਨ ਦੀ ਆ ਬਈ। ਬਾਈ ਇੱਕ ਭਈਆ ਲੈ ਕੇ ਆਉਂਦਾ ਲੁਧਿਆਣੇ ਤੋਂ। ਉਸ ਭਈਏ ਨੇ ਕੀ ਕੁਝ ਕੀਤਾ, ਤੁਸੀਂ ਸੁਣ ਕੇ ਇੱਕ ਵਾਰੀ ਹੈਰਾਨ ਹੋ ਜਾਓਗੇ। ਬਾਈ ਕਹਿੰਦਾ ਉਦੋਂ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਵਾਲਾ ਸੀ ਤੇ ਮੈਂ ਸੋਚਿਆ ਯਾਰ ਬੰਦਾ ਕੋਈ ਹੈ ਨਹੀਂ, ਵੀ ਚੱਲ ਲੁਧਿਆਣੇ ਚੱਲਦੇ ਆਂ, ਉੱਥੋਂ ਕੋਈ ਭਈਆ ਲੈ ਆਵਾਂਗੇ। ਕਹਿੰਦਾ ਚਲੋ ਜੀ, ਮੈਂ ਸੀ, ਇੱਕ ਮੇਰਾ ਯਾਰ ਮਿੱਤਰ ਹੋਰ ਸੀਗਾ, ਅਸੀਂ ਦੋਵੇਂ ਜਣੇ ਚੜ੍ਹੇ ਬੱਸ ਤੇ ਤੇ ਲੁਧਿਆਣੇ ਗਏ। ਲੁਧਿਆਣੇ ਫਿਰਦੇ ਰਹੇ ਦੋ ਚਾਰ ਘੰਟਿਆਂ ਬਾਅਦ ਸਾਨੂੰ ਇੱਕ ਬੰਦਾ ਲੱਭ ਗਿਆ ਉੱਥੋਂ। ਕਹਿੰਦਾ ਬੰਦਾ ਦੇਖਣ ਨੂੰ ਸਿੱਧਰਾ ਜਿਹਾ ਲੱਗਦਾ ਸੀਗਾ ਤੇ ਜਦੋਂ ਅਸੀਂ ਪੁੱਛਿਆ ਵੀ ਕੰਮ ਕੁੰਮ ਕਰ ਲੈਣਾ, ਮੱਝਾਂ ਗਾਵਾਂ ਸਾਂਭ ਲੈਣਾ ਜੇ ਉਹ, ਕਹਿੰਦਾ ਅੱਗੋਂ ਕਹਿੰਦਾ ਵੀ ਹਾਂ ਠੀਕ ਆ, ਹਿੰਦੀ 'ਚ ਕਹਿੰਦਾ ਜਿੰਨਾ ਕੁ ਉਹਨੂੰ ਬੋਲਣਾ ਸੀ ਓਨਾ ਕੁ ਬੋਲਿਆ। ਕਹਿੰਦਾ ਚਲੋ ਜੀ, ਅਸੀਂ ਉੱਥੇ ਉਹਨੂੰ ਬੱਸ 'ਚ ਨਾਲ ਬਿਠਾਇਆ, ਉਹਦੀ ਕਟਾਈ ਟਿਕਟ ਤੇ ਉਹਨੂੰ ਘਰੇ ਲੈ ਆਂਦਾ। ਕਹਿੰਦਾ ਘਰੇ ਜਦੋਂ ਲੈ ਆਂਦਾ, ਕਹਿੰਦਾ ਜਿਹੜੀ ਜਿਹੜਾ ਸਾਡਾ ਘਰ ਸੀ ਲਗਭਗ ਕਹਿੰਦਾ ਚਾਰ ਪੰਜ ਕਨਾਲਾਂ ਥਾਂ ਵਲੀ ਹੋਈ ਸੀਗੀ। ਅੱਗੇ ਸਾਡੀ ਕੋਠੀ ਸੀ ਤੇ ਬੈਕ ਸਾਈਡ ਤੇ ਸਾਡਾ ਵਾੜਾ ਸੀ ਜਿੱਥੇ ਮੱਝਾਂ ਗਾਵਾਂ ਬੰਨ੍ਹਦੇ ਸੀ, ਟਰੈਕਟਰ ਟਰੂਕਟਰ ਖਿਲਾਰਦੇ ਸੀ, ਗੱਡੀ ਗੁੱਡੀ ਖਿਲਾਰਦੇ ਸੀ। ਚਲੋ ਉੱਥੇ ਇੱਕ ਕਹਿੰਦਾ ਕਮਰਾ ਬਣਿਆ ਸੀਗਾ, ਉੱਥੇ ਭਈਏ ਦਾ ਸਾਰਾ ਤਾਮਝਾਮ ਫਿੱਟ ਕਰਤਾ, ਬਿਸਤਰਾ ਬੁਸਤਰਾ ਉਹਨੂੰ ਦੇਤਾ, ਲੈ ਮਿੱਤਰਾ ਮੰਜਾ ਮੁੰਜਾ ਦੇਤਾ ਵੀ ਇੱਥੇ ਆਪਦਾ ਰਾਤ ਨੂੰ ਆਰਾਮ ਕਰ ਲਿਆ ਕਰ, ਸੌਂ ਜਾਇਆ ਕਰ। ਕਹਿੰਦਾ ਚਲੋ ਭਈਆ ਦਿਨੇ ਕੰਮ ਕਰਿਆ ਕਰੇ, ਰਾਤ ਨੂੰ ਉੱਥੇ ਸੌਂ ਜਾਇਆ ਕਰੇ। ਕਹਿੰਦਾ ਚਾਰਾਂ ਪੰਜਾਂ ਦਿਨਾਂ ਬਾਅਦ ਕੀ ਹੋਇਆ ਵੀ ਜਿਹੜੇ ਸਾਡੇ ਟਰੈਕਟਰ ਦੇ ਮੰਨ ਲਓ ਗੁੱਲੇ ਗੁੱਲਾ ਹੋ ਗਿਆ, ਟਾਪ ਲਿੰਕ ਹੋ ਗਈ, ਫੱਟੀ ਹੋ ਗਈ, ਹੌਲੀ ਹੌਲੀ ਇਹ ਸਾਰੀਆਂ ਚੀਜ਼ਾਂ ਗਾਇਬ ਹੋਣੀਆਂ ਸ਼ੁਰੂ ਹੋ ਗਈਆਂ। ਕਹਿੰਦਾ ਮੈਂ ਆਪਦੇ ਭਰਾ ਨੂੰ ਆਖਾਂ ਯਾਰ ਵੀ ਤੂੰ ਧਿਆਨ ਨਹੀਂ ਕਰਦਾ, ਵੀ ਤੂੰ ਖੇਤ ਖੂਤ ਜਾਂਦਾ, ਵੀ ਗੁੱਲੇ ਗੱਲੇ ਉੱਥੇ ਸਿੱਟ ਆਉਣਾ ਹਨਾ, ਵੀ ਟਾਪ ਲਿੰਕ ਵੀ ਗਵਾਚ ਗਈ, ਫੱਟੀ ਵੀ ਗਵਾਚ ਗਈ ਹਨਾ। ਕਹਿੰਦਾ ਚਲੋ ਜੀ, ਅਸੀਂ ਉਹ ਨਵੇਂ ਲੈ ਆਂਦੇ। ਕਹਿੰਦਾ ਉਸ ਤੋਂ ਬਾਅਦ ਇਹ ਕੰਮ ਐਦਾਂ ਚੱਲਦਾ ਰਿਹਾ, ਚੱਲਦਾ ਰਿਹਾ। ਕਹਿੰਦਾ ਜਦੋਂ ਭਈਏ ਨੂੰ ਪੁੱਛਿਆ ਕਰੀਏ ਵੀ ਤੂੰ ਆਹ ਟਰੈਕਟਰ ਦੀ ਫੱਟੀ ਦੇਖੀ ਹੈ ਜਾਂ ਟਾਪ ਲਿੰਕ ਦੇਖੀ ਹੈ ਜਾਂ ਗੁੱਲੇ ਪਿੰਨਾਂ ਦੇਖੀਆਂ, ਉਹ ਅੱਗੋਂ ਕਹਿੰਦਾ ਅੱਗੋਂ ਸਿਰ ਹਿਲਾ ਦਿਆ ਕਰੇ ਮੈਨੂੰ ਤੇ ਇਹਨਾਂ ਚੀਜ਼ਾਂ ਬਾਰੇ ਪਤਾ ਹੀ ਨਹੀਂਗਾ। ਕਹਿੰਦਾ ਪਰ ਉਹ ਕਦੇ-ਕਦੇ ਇਕੱਲਾ ਬਹਿ ਕੇ ਨਾ ਉੱਚੀ ਉੱਚੀ ਬੜਾ ਹੱਸਦਾ ਹੁੰਦਾ ਸੀ, ਵੀ ਜਿਵੇਂ ਬੰਦਾ ਦਿਮਾਗੀ ਤੌਰ ਤੇ ਮੰਨ ਲਓ ਪਾਗਲ ਹੁੰਦਾ, ਇਸ ਤਰ੍ਹਾਂ ਕਰਕੇ। ਕਹਿੰਦਾ ਜਦੋਂ ਅਸੀਂ ਇਹਨੂੰ ਪੁੱਛਿਆ ਕਰਨਾ ਵੀ ਤੈਨੂੰ ਕੀ ਹੋਇਆ, ਤਾਂ ਕਹਿੰਦਾ ਉਹਨੇ ਹਿੰਦੀ 'ਚ ਬੋਲਿਆ ਕਰਨਾ ਵੀ ਕਦੇ-ਕਦੇ ਬੰਦੇ ਨੂੰ ਹੱਸ ਵੀ ਲੈਣਾ ਚਾਹੀਦਾ, ਵੀ ਹੱਸਣਾ ਸਿਹਤ ਲਈ ਬਹੁਤ ਜ਼ਰੂਰੀ ਆ। ਕਹਿੰਦਾ ਚਲੋ ਮੈਂ ਉਸ ਗੱਲ ਨੂੰ ਗੌਰ ਨਾ ਕਰਿਆ ਕਰਨੀ ਵੀ ਚੱਲ ਊਈਂ ਮਰੀ ਜਾਂਦਾ ਆਪਦੀਆਂ ਹਨਾ, ਵੀ ਚੱਲ ਆਪਣਾ ਕੰਮ ਕਾਰ ਕਰਦਾ ਠੀਕ ਆ। ਕਹਿੰਦਾ ਮੈਂ ਲੈ ਉਹਨੂੰ ਤਾਂ ਆਂਦਾ ਕਿਉਂਕਿ ਉਹਨੇ ਤਨਖਾਹ ਬੜੀ ਘੱਟ ਮੰਗੀ, ਕਹਿੰਦਾ ਆਪਾਂ ਨੂੰ ਲਾਲਚ ਹੋ ਜਾਂਦਾ ਵੀ ਚੱਲ ਸਸਤਾ ਬਣਦਾ ਪਿਆ, ਚੱਲ ਸਸਤੇ ਕਰਕੇ ਘਰੇ ਲੈ ਆਂਦਾ। ਕਹਿੰਦਾ ਫਿਰ ਬਈ ਇੱਕ ਦਿਨ ਰਾਤ ਨੂੰ ਉਹਨੇ ਇਹੋ ਜਿਹਾ ਕੰਮ ਕੀਤਾ ਵੀ ਜਦੋਂ ਅਸੀਂ ਦਿਨੇ ਦੇਖਿਆ ਤਾਂ ਸਾਡੀਆਂ ਅੱਖਾਂ ਟੱਡੀਆਂ ਹੀ ਰਹਿ ਗਈਆਂ ਵੀ ਆਹ ਕੀ ਬਣ ਗਿਆ। ਕਹਿੰਦਾ ਹੁਣ ਕੋਠੀ ਦੇ ਬੈਕ ਸਾਈਡ ਵਾੜਾ ਸੀਗਾ, ਨੌਰਾ ਸੀਗਾ, ਗਰਮੀ ਦਾ ਟਾਈਮ ਸੀ, ਅਸੀਂ ਤਾਂ ਆਪਦੇ ਏਸੀ ਉਸੀ ਚਲਾ ਕੇ ਕਹਿੰਦਾ ਸੁੱਤੇ ਪਏ ਸੀ ਟੌਰ ਨਾਲ। ਕਹਿੰਦਾ ਭਈਆ ਰਾਤ ਨੂੰ ਉੱਠਿਆ, ਸਾਡੇ ਉੱਥੋਂ ਇੱਕ ਕਲੋਰੋ ਦਵਾਈ ਪਈ ਹੋਈ ਸੀ ਝੋਨੇ 'ਚ ਪਾਉਣ ਵਾਲੀ, ਕਹਿੰਦਾ ਉਹਨੇ ਕਲੋਰੋ ਦਵਾਈ ਮੱਝਾਂ ਵਾਲੇ ਦਾਣੇ ਦੇ ਵਿੱਚ ਰਲਾ ਕੇ ਖੁਰਲੀ 'ਚ ਪੱਠੇ ਦੇ ਵਿੱਚ ਰਲਾਤੀ ਤੇ ਮੱਝਾਂ ਕਹਿੰਦਾ ਸਾਡੀਆਂ ਚਾਰੇ ਦੀਆਂ ਚਾਰੇ ਉਹਨੇ ਖੁਰਲੀ ਤੇ ਬੰਨ੍ਹਤੀਆਂ।
ਕਹਿੰਦਾ ਉਸ ਤੋਂ ਬਾਅਦ ਉੱਥੇ ਕਾਲਾ ਤੇਲ ਪਿਆ ਸੀ ਜਿਹੜਾ ਆਪਾਂ ਟਰੈਕਟਰਾਂ ਟਰੂਕਟਰਾਂ ਦੀ ਸਰਵਿਸ ਕਰਨ ਤੋਂ ਬਾਅਦ ਕੱਢਦੇ ਆ, ਉਹ ਕਾਲਾ ਤੇਲ ਜਿਹੜਾ ਮੱਝਾਂ ਵਾਸਤੇ ਉੱਥੇ ਆਟੇ ਦਾ ਕਹਿੰਦਾ ਡਰਮ ਭਰਿਆ ਪਿਆ ਸੀਗਾ, ਉਹ ਸਾਰਾ ਕਾਲਾ ਤੇਲ ਉਹਨੇ ਪੰਦਰਾਂ ਵੀਹ ਲੀਟਰ ਦਾ ਗੈਲਨ ਕਹਿੰਦਾ ਚੱਕ ਕੇ ਆਟੇ ਦੇ ਵਿੱਚ ਪਾਤਾ। ਕਹਿੰਦਾ ਉਸ ਤੋਂ ਬਾਅਦ ਜਿਹੜਾ ਉਹਦਾ ਬਿਸਤਰਾ ਸੀਗਾ ਆਪਦਾ ਜਿੱਥੇ ਉਹ ਸੌਂਦਾ ਸੀਗਾ, ਉਸ ਬਿਸਤਰੇ ਨੂੰ ਉਹਨੇ ਚੱਕ ਕੇ ਜਿਹੜੇ ਮੱਝਾਂ ਦੀ ਡਿੱਗੀ ਸੀ ਜਿਹਦੇ 'ਚ ਮੱਝਾਂ ਨੂੰ ਪਾਣੀ ਪਿਆਈਦਾ ਸੀਗਾ, ਉਸ ਡਿੱਗੀ ਦੇ ਵਿੱਚ ਸਿੱਟਤਾ। ਤੇ ਕਹਿੰਦਾ ਉੱਥੇ ਸਾਡਾ ਟਰੈਕਟਰ ਖੜਾ ਸੀ ਉਨਾਹਠ ਗਿਆਰਾਂ, ਟਰੈਕਟਰ ਉਨਾਹਠ ਗਿਆਰਾਂ ਦੇ ਵਿੱਚ ਉਹਨੇ ਢੱਕਣ ਖੋਲ੍ਹ ਕੇ ਟੈਂਕੀ ਤੇਲ ਵਾਲੀ ਦੇ ਵਿੱਚ ਮਿੱਟੀ ਪਾਤੀ। ਕਹਿੰਦਾ ਚਾਰ ਪਤਾ ਨਹੀਂ ਕਿੰਨੀ ਮਿੱਟੀ ਪਾ ਕੇ, ਕਹਿੰਦਾ ਉਹਦਾ ਜਦੋਂ ਬਾਅਦ 'ਚ ਸਫਾਈ ਕੀਤੀ ਸਾਨੂੰ ਬਾਅਦ 'ਚ ਪਤਾ ਲੱਗਾ ਮਿੱਟੀ ਪਾਤੀ। ਕਹਿੰਦਾ ਜਿਹੜਾ ਮੰਜਾ ਦਿੱਤਾ ਸੀ ਉਹਨੂੰ ਸੌਣ ਵਾਸਤੇ, ਦਾਤਰੀ ਨਾਲ ਉਹਨੇ ਸਾਰਾ ਮੰਜਾ ਵੱਢ ਕੇ ਐ ਸਾਰਾ ਮੰਨ ਲਓ ਟੁਕੜੇ ਟੁਕੜੇ ਕਰਤਾ। ਕਹਿੰਦਾ ਚਲੋ ਜੀ ਇਹ ਸਾਰਾ ਕੁਝ ਕਰਕੇ ਭਈਆ ਤੜਕੇ ਨੂੰ ਫਰਾਰ। ਕਹਿੰਦਾ ਜਦੋਂ ਮੈਂ ਨੌਰੇ 'ਚ ਗਿਆ ਮੱਝ ਚੋਣ ਵਾਸਤੇ, ਜਦੋਂ ਮੈਂ ਨਿਗਾਹ ਮਾਰੀ ਮੱਝਾਂ ਕਹਿੰਦਾ ਡਿੱਗੀਆਂ ਪਈਆਂ। ਕਹਿੰਦਾ ਮੇਰੇ ਹੱਥੋਂ ਬਾਲਟੀ ਡਿੱਗ ਪਈ, ਆਹ ਮੱਝਾਂ ਕਿਵੇਂ ਪਈਆਂ ਨੇ? ਕਹਿੰਦਾ ਮੈਂ ਜਾ ਕੇ ਜਦੋਂ ਉੱਥੋਂ ਦਾ ਇੰਨਾ ਮੁਸ਼ਕ ਆਈ ਜਾਵੇ, ਕਿਲੋ ਤੁਹਾਨੂੰ ਪਤਾ ਵੀ ਕਲੋਰੋ ਦਵਾਈ ਦਾ ਮੁਸ਼ਕ ਬਹੁਤ ਆਉਂਦਾ, ਸਮੈਲ ਬਹੁਤ ਆਉਂਦੀ ਹੈ। ਕਹਿੰਦਾ ਮੈਂ ਭੱਜ ਕੇ ਵੇਖਿਆ ਵੀ ਭਈਆ ਕਿੱਥੇ ਆ, ਵੀ ਭਈਏ ਨੂੰ ਕਹਿੰਦਾ ਵੀ ਆਹ ਕੀ ਬਣ ਗਿਆ, ਮੱਝਾਂ ਕਿਹਨੇ ਬੰਨ੍ਹਤੀਆਂ ਰਾਤ ਖੁਰਲੀ ਤੇ, ਮੱਝਾਂ ਤਾਂ ਪਿਛਾਂਹ ਕੱਚੀ ਥਾਂ ਤੇ ਬੰਨੀਆਂ ਹੁੰਦੀਆਂ। ਕਹਿੰਦਾ ਜਦੋਂ ਮੈਂ ਦੇਖਿਆ ਭਈ ਭਈਆ ਦਾ ਕਮਰੇ 'ਚ ਹੈ ਹੀ ਨਾ, ਮੰਜਾ ਮੁੰਜਾ ਸਾਰਾ ਵੱਢਿਆ ਪਿਆ ਤੇ ਕਹਿੰਦਾ ਮੱਝਾਂ ਮਰੀਆਂ ਪਈਆਂ, ਖੁਰਲੀ 'ਚੋਂ ਦਵਾਈ ਦੀ ਮੁਸ਼ਕ ਆਵੇ। ਮੈਨੂੰ ਆ ਗਈ ਸਮਝ ਮਿੱਤਰਾ ਇਹ ਤਾਂ ਭਈਆ ਕਾਰਾ ਕਰ ਗਿਆ। ਕਹਿੰਦਾ ਭਰਾਵਾ ਮੈਂ ਭੱਜਾ ਆਇਆ ਘਰੇ ਆਏ, ਦਵਾ ਦਵ ਦੱਸਿਆ ਆਪਦੇ ਪਿਓ ਨੂੰ, ਆਪਦੇ ਭਰਾ ਨੂੰ ਵੀ ਆਹ ਕੁਛ ਹੋ ਗਿਆ, ਅੱਜ ਦੇਖੀਏ ਕੀ ਬਣ ਗਿਆ। ਕਹਿੰਦਾ ਭਰਾਵਾ ਮੇਰਾ ਪਿਓ ਦੜ ਕਰਕੇ ਡਿੱਗ ਪਿਆ। ਮੰਨ ਲਓ ਜੇ ਬੰਦੇ ਨੂੰ ਚੱਕਰ ਆ ਜਾਂਦੇ ਮੱਝਾਂ ਦੇਖ ਕੇ, ਕਹਿੰਦਾ ਤੁਹਾਨੂੰ ਪਤਾ ਮੱਝ ਕਿਹੜਾ ਸਸਤੀਆਂ ਨੇ ਹਨਾ, ਫਿਰ ਵੀ ਘਰ ਦੇ ਜੀ ਹੁੰਦੇ ਮੱਝਾਂ ਗਾਵਾਂ। ਕਹਿੰਦਾ ਚਾਰੇ ਦੇ ਚਾਰੇ ਮੱਝਾਂ ਮਰੀਆਂ ਪਈਆਂ। ਕਹਿੰਦਾ ਮੱਝਾਂ ਵਾਲੀ ਜਿੱਥੇ ਪਾਣੀ ਪੀਂਦੀ ਸੀ ਉਹ ਦੇਖਿਆ ਚ ਬੱਚਾ ਜਿਹਾ ਉਹਦੇ ਵਿੱਚ ਤਾਂ ਬਿਸਤਰਾ ਸਿੱਟ ਗਿਆ, ਮੱਝਾਂ ਵਾਲਾ ਆਟਾ ਦੇਖਿਆ। ਕਹਿੰਦਾ ਅਸੀਂ ਮੁੜ ਕੇ ਚੈੱਕ ਕਰਨਾ ਵੀ ਦਵਾਈ ਕਿੱਥੇ ਕਿੱਥੇ ਪਾ ਗਿਆ ਹਨਾ। ਕਹਿੰਦਾ ਦਵਾਈ ਕਿੱਥੇ ਕਿੱਥੇ ਪਾ ਗਿਆ, ਜਦੋਂ ਸਾਰਾ ਕੁਝ ਦੇਖਿਆ ਆਟੇ 'ਚ ਕਾਲਾ ਤੇਲ ਪਾਇਆ ਹੋਇਆ, ਮੰਜਾ ਵੱਢਿਆ ਪਿਆ, ਬਿਸਤਰਾ 'ਚ ਬੱਚੇ 'ਚ ਪਿਆ, ਮੱਝਾਂ ਮਰੀਆਂ ਪਈਆਂ। ਕਹਿੰਦਾ ਉਹ ਕੰਧ ਤੇ ਲਿਖ ਕੇ ਇੱਕ ਪੋਸਟਰ ਲਾ ਗਿਆ, ਪੇਜ ਚਪਕਾ ਗਿਆ ਵੀ ਤੁਸੀਂ ਉਸ ਦਿਨ ਪੁੱਛਦੇ ਸੀ ਕਿ ਉੱਚੀ ਉੱਚੀ ਕਿਉਂ ਹੱਸਦਾ, ਮੈਂ ਇਸ ਕਰਕੇ ਉੱਚੀ ਉੱਚੀ ਹੱਸਦਾ ਸੀ ਕਿਉਂਕਿ ਤੁਹਾਡਾ ਅੰਤ ਆਉਣ ਵਾਲਾ ਸੀ। ਕਹਿੰਦਾ ਯਾਰ ਸਾਨੂੰ ਜਿਹੜਾ ਬੰਦਾ ਸਿੱਧਰਾ ਜਿਹਾ ਲੱਗਦਾ ਸੀ, ਸੋਚ ਹੀ ਨਹੀਂ ਸਕਦੇ ਵੀ ਇੱਥੋਂ ਤੱਕ ਉਹ ਬੰਦਾ ਇੰਨਾ ਗਲਤ ਕੰਮ ਕਰ ਸਕਦਾ। ਕਹਿੰਦਾ ਚਲੋ ਜੀ ਇੱਧਰੋਂ ਉੱਧਰੋਂ ਬਹੁਤ ਲੱਭਿਆ ਭਾਲਿਆ ਭੁਲਿਆ, ਸਾਨੂੰ ਕਿਤੋਂ ਉੱਥੇ ਆਇਆ ਨਹੀਂ। ਕਹਿੰਦਾ ਚਲੋ ਜੀ ਉਸ ਤੋਂ ਬਾਅਦ ਕੀ ਹੋਇਆ, ਇੱਕ ਦੋ ਮੱਝਾਂ ਅਸੀਂ ਨਵੀਆਂ ਲਿਆਂਦੀਆਂ। ਕਹਿੰਦਾ ਜਦੋਂ ਤੂੜੀ ਤੜੀ ਪਾਉਣ ਲੱਗੇ ਤੇ ਪੰਦਰਾਂ ਵੀਹ ਦਿਨਾਂ ਬਾਅਦ ਸਾਨੂੰ ਤੂੜੀ ਦੇ ਵਿੱਚੋਂ ਸਾਡੇ ਜਿਹੜੇ ਟਰੈਕਟਰ ਦੇ ਗੁੱਲੇ ਗਾਇਬ ਹੋਏ ਸੀ, ਟਾਪ ਲਿੰਕ, ਫੱਟੀਆਂ ਫੁੱਟੀਆਂ ਸਾਰਾ ਕੁਝ ਗਾਇਬ ਹੋਇਆ ਸੀਗਾ, ਸਾਨੂੰ ਉਹ ਸਾਰਾ ਕੁਝ ਤੂੜੀ ਦੇ ਵਿੱਚੋਂ ਲੱਭਿਆ। ਕਹਿੰਦਾ ਭਰਾਵਾ ਉਹ ਦਿਨ ਜਾਵੇ ਅੱਜ ਦਾ ਦਿਨ ਆਵੇ, ਅਸੀਂ ਘਰੇ ਕਦੇ ਭਈਆ ਨਹੀਂ ਵਾੜਿਆ, ਅਸੀਂ ਪਿੰਡ ਚੋਂ ਬੰਦਾ ਰੱਖਦੇ ਹਾਂ, ਬੇਸ਼ੱਕ ਤਨਖਾਹ ਵੱਧ ਦੇਣੀ ਪੈ ਜੇ, ਬੇਸ਼ੱਕ ਉਹ ਕੰਮ ਘੱਟ ਕਰੇ, ਸਾਨੂੰ ਸਾਰਾ ਕੁਝ ਮਨਜ਼ੂਰ ਆ। ਕਹਿੰਦਾ ਪਰ ਭਈਏ ਨੌਕਰ ਤੋਂ ਐਡਾ ਕੁ ਮਨ ਚੱਲ ਗਿਆ, ਕਹਿੰਦਾ ਭਰਾਵਾ ਹੁਣ ਭਈਆਂ ਤੋਂ ਵੀ ਘਰੇ ਵਾੜਨ ਨੂੰ ਜੀ ਨਹੀਂ ਕਰਦਾ। ਕਹਿੰਦਾ ਸਾਡੇ ਤੋਂ ਸਭ ਤੋਂ ਵੱਡੀ ਗਲਤੀ ਇਹ ਹੋਈ ਵੀ ਅਸੀਂ ਬਿਨਾਂ ਉਹਦਾ ਕਿਸੇ ਡਾਕੂਮੈਂਟ ਲੈਣ ਤੋਂ ਭਈਆ ਘਰੇ ਰੱਖ ਲਿਆ। ਤੇ ਇਸ ਤਰ੍ਹਾਂ ਆਪਣੇ ਬਹੁਤ ਜ਼ਿਮੀਂਦਾਰ ਭਰਾ ਇਹੋ ਜਿਹੇ ਹੈਗੇ ਆ ਜਿਹੜੇ ਕਿ ਭਈਏ ਰੱਖ ਲੈਂਦੇ ਆ, ਪਰ ਉਹਨਾਂ ਦਾ ਕੋਈ ਵੀ ਉਹਨਾਂ ਕੋਲੇ ਡਾਕੂਮੈਂਟ ਨਹੀਂ ਹੁੰਦਾ, ਕੋਈ ਉਹਨਾਂ ਦਾ ਪਤਾ ਟਿਕਾਣਾ, ਕੋਈ ਉਹਨਾਂ ਦਾ ਐਡਰੈਸ ਨਹੀਂ ਹੁੰਦਾ। ਭਰਾਵੋ ਬਿਨਾਂ ਐਡਰੈਸ ਤੋਂ ਰੱਖਿਆ ਹੋਇਆ ਭਈਆ ਤੁਹਾਡੇ ਲਈ ਕਦੇ ਵੀ ਸ਼ਰਾਫ ਬਣ ਸਕਦਾ, ਤੁਹਾਡੇ ਨਾਲ ਕਦੇ ਵੀ ਧੋਖਾ ਕਰ ਸਕਦਾ, ਤੁਹਾਡੇ ਦਾ ਕਦੇ ਵੀ ਤੁਹਾਨੂੰ ਨੁਕਸਾਨ ਕਰ ਸਕਦਾ।
ਇਸ ਕਰਕੇ ਵੱਧ ਤੋਂ ਵੱਧ ਸੁਚੇਤ ਹੋ ਕੇ ਰਹੋ ਵੀ ਘਰੇ ਕਦੇ ਵੀ ਨੌਕਰ ਰੱਖਣਾ ਹੋਵੇ, ਉਹਦਾ ਸਾਰਾ ਪਤਾ, ਐਡਰੈਸ ਜ਼ਰੂਰ ਲੈ ਕੇ ਰੱਖਿਆ ਕਰੋ। ਪਹਿਲੀ ਗੱਲ ਤਾਂ ਜਿਹੜੇ ਨੌਹਰੇ 'ਚ ਤੁਸੀਂ ਮੰਨ ਲਓ ਨੌਕਰ ਨੂੰ ਰੱਖਣਾ ਹੋਵੇ, ਉੱਥੇ ਕੈਮਰੇ ਲੱਗੇ ਹੋਣੇ ਬਹੁਤ ਜ਼ਰੂਰੀ ਹੈ, ਕਿਉਂਕਿ ਕਦੋਂ ਕਿਹਦੇ ਦਿਲ 'ਚ ਕੀ ਆ ਜੇ, ਕਿਵੇਂ ਆ ਜੇ, ਕੁਛ ਨਹੀਂ ਪਤਾ ਹੁੰਦਾ। ਸਸਤੇ ਦੇ ਚੱਕਰ ਵਿੱਚ ਮੁੜ ਕੇ ਬਹੁਤ ਵੱਡੇ ਨੁਕਸਾਨ ਹੋ ਜਾਂਦੇ, ਜਿਵੇਂ ਇਸ ਭਰਾ ਦਾ ਨੁਕਸਾਨ ਹੋਇਆ ਸੀ ਦੋ ਹਜ਼ਾਰ ਪੰਦਰਾਂ ਦੇ ਵਿੱਚ। ਇਸ ਕਰਕੇ ਅਸੀਂ ਤੁਹਾਨੂੰ ਸੁਚੇਤ ਕਰਨਾ ਚਾਹੁੰਦੇ, ਇਹੋ ਜਿਹੀਆਂ ਦੁਰਘਟਨਾ ਪੰਜਾਬ ਦੇ ਵਿੱਚ ਹੋਰ ਵੀ ਬਹੁਤ ਵਾਰੀ ਹੋਈਆਂ। ਬੜੀ ਵਾਰੀ ਨੌਕਰਾਂ ਨੇ ਆਪਦੇ ਮਾਲਕ ਵੱਢ ਤੇ ਮਾਲਕ ਦੇ ਬੱਚੇ ਵੱਢੇ ਆ, ਜਾਂ ਜਿਸ ਤਰ੍ਹਾਂ ਮੱਝਾਂ ਦਾ ਨੁਕਸਾਨ ਕੀਤਾ, ਇਸ ਤਰ੍ਹਾਂ ਨੁਕਸਾਨ ਹੋਏ ਆ, ਬਹੁਤ ਵਾਰੀ ਨੁਕਸਾਨ ਹੋਏ ਆ। ਭਰਾ ਕਹਿੰਦਾ ਸਾਡੇ ਟਰੈਕਟਰ ਦਾ ਸਾਰਾ ਬੇੜਾ ਗਰਕ ਕਰਤਾ ਉਹਨੇ, ਜਦੋਂ ਸਟਾਰਟ ਕੀਤਾ ਉਹ ਮਿੱਟੀ ਇੰਜਣ ਦੇ ਵਿੱਚ ਚਲੀ ਗਈ, ਉਹ ਵੀ ਸਾਡਾ ਬਹੁਤ ਜ਼ਿਆਦਾ ਪੈਸੇ ਲੱਗੇ ਉਸ ਚੀਜ਼ ਤੇ ਵੀ। ਤਾਂ ਇਹ ਵੀਡੀਓ ਤਾਂ ਪਾਈ ਆ ਕਿ ਵੱਧ ਤੋਂ ਵੱਧ ਵੀਡੀਓ ਲੋਕਾਂ ਤੱਕ ਪਹੁੰਚੇ, ਲੋਕ ਸੁਚੇਤ ਹੋਣ ਕਿ ਘਰੇ ਬਿਨਾਂ ਜਾਣ ਪਛਾਣ ਤੋਂ ਨੌਕਰ ਨਾ ਰੱਖੋ, ਬਿਨਾਂ ਉਹਦਾ ਐਡਰੈਸ, ਆਧਾਰ ਕਾਰਡ ਲਏ ਤੋਂ ਬਿਨਾਂ ਕਦੇ ਨੌਕਰ ਨਾ ਰੱਖੋ। ਜੇ ਤੁਸੀਂ ਘਰੇ ਨੌਕਰ ਰੱਖਣਾ, ਅੱਜ ਕੱਲ੍ਹ ਦਾ ਹਰੇਕ ਬੰਦੇ ਕੋਲੇ ਆਧਾਰ ਕਾਰਡ ਹੁੰਦਾ, ਆਧਾਰ ਕਾਰਡ ਜ਼ਰੂਰ ਉਹਦਾ ਫੋਟੋ ਸਟੇਟ ਕਰਾ ਕੇ ਰੱਖੋ, ਬੰਦੇ ਦੀਆਂ ਫੋਟੋਆਂ ਖਿੱਚ ਕੇ ਰੱਖੋ, ਸਾਰਾ ਐਡਰੈਸ A to Z ਲਿਖ ਕੇ ਰੱਖੋ, ਤਾਂ ਜੋ ਕੱਲ੍ਹ ਨੂੰ ਤੁਹਾਡੇ ਨਾਲ ਕਿਸੇ ਕੋਈ ਵੱਡੀ ਵਾਰਦਾਤ ਨਾ ਵਾਪਰ ਸਕੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।